ਗੱਲ ਕਰਦੇ ਹਾਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ, ਜਿਨ੍ਹਾਂ ਤੇ ਹੋਏ ਕਾਤਲਾਨਾ ਹਮਲੇ ਮਾਮਲੇ ਵਿੱਚ ਅੱਜ HighCourt ਵਿੱਚ ਬੜੀ ਅਹਿਮ ਸੁਣਵਾਈ ਹੋਣੀ ਹੈ। ਜੀ ਹਾਂ, ਅੱਜ ਇਸ ਮਾਮਲੇ ਲੈ ਕੇ ਸੁਣਵਾਈ ਹੋਏਗੀ। ਸੁਖਬੀਰ ਸਿੰਘ ਬਾਦਲ ਨੇ ਹਮਲੇ ਦੀ ਜਾਂਚ ਸੀਬੀਆਈ ਜਾਂ ਐਨਆਈਏ ਤੋਂ ਕਰਵਾਉਣ ਦੀ ਮੰਗ ਕੀਤੀ ਸੀ। ਉਸੇ ਨੂੰ ਲੈ ਕੇ ਅੱਜ ਕੋਰਟ ਦੇ ਵਿੱਚ ਸੁਣਵਾਈ ਹੋਣੀ ਹੈ। ਸੋ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਜਿਸ ਤਰ੍ਹਾਂ ਨਾਲ ਜਦੋਂ ਧਾਰਮਿਕ ਸਜ਼ਾ ਉਹਨਾਂ ਨੂੰ ਲੱਗੀ ਸੀ, ਭੁਗਤ ਰਹੇ ਸੀ, ਉਹਨਾਂ ਤੇ ਜਾਨਲੇਵਾ ਹਮਲਾ ਹੋਇਆ ਸੀ। ਇਸ ਮਾਮਲੇ ਦੇ ਵਿੱਚ ਸੀਬੀਆਈ ਜਾਂ ਐਨਆਈਏ ਦੀ ਜਾਂਚ ਜਿਹੜੀ ਹੋਵੇ, ਇਸ ਦੀ ਮੰਗ ਕੀਤੀ ਜਾ ਰਹੀ ਹੈ। ਸੋ ਸੁਖਬੀਰ ਸਿੰਘ ਬਾਦਲ ਨੇ ਹਮਲੇ ਦੀ ਜਾਂਚ ਸੀਬੀਆਈ ਜਾਂ ਐਨਆਈਏ ਤੋਂ ਕਰਵਾਉਣ ਦੀ ਮੰਗ ਕੀਤੀ ਸੀ। ਦੱਸ ਦਈਏ ਕਿ ਤੀਹ ਅਪ੍ਰੈਲ ਨੂੰ ਪੰਜਾਬ ਸਰਕਾਰ ਨੇ ਜਵਾਬ ਦਾਖਲ ਕੀਤਾ ਸੀ। ਦੋਹਾਂ ਪੱਖਾਂ ਵਿਚਾਲੇ ਸੀਬੀਆਈ ਜਾਂ ਐਨਆਈਏ ਜਾਂਚ ਨੂੰ ਲੈ ਕੇ ਬਹਿਸ ਹੋਵੇਗੀ। ਚਾਰ ਅਪ੍ਰੈਲ ਨੂੰ ਢਿੱਲੀ ਜਾਂਚ ਤੇ ਅਦਾਲਤ ਦੇ ਵਿੱਚ ਸਰਕਾਰ ਨੂੰ ਵੀ ਘੇਰਿਆ ਗਿਆ ਸੀ। ਅਦਾਲਤ ਨੇ ਸੁਖਬੀਰ ਸਿੰਘ ਬਾਦਲ ਦੇ ਬਿਆਨ ਦਰਜ ਨਾ ਕਰਨ ਤੇ ਹੈਰਾਨੀ ਵੀ ਪ੍ਰਗਟਾਈ ਸੀ। ਅਦਾਲਤ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਵਕੀਲ ਆਰ ਐਸ ਚੀਮਾ ਨੇ ਸਵਾਲ ਚੁੱਕੇ ਸਨ। ਸੋ ਸਰਕਾਰ ਦੀ ਕਾਰਵਾਈ ਨੂੰ ਲੈ ਕੇ ਵੀ ਸਵਾਲ ਜਿਹੜੇ ਨੇ ਵਕੀਲ ਵੱਲੋਂ ਚੁੱਕੇ ਗਏ ਤੇ ਕੋਰਟ ਨੇ ਵੀ ਇਸ ਨੂੰ ਲੈ ਕੇ ਹੈਰਾਨੀ ਪ੍ਰਗਟਾਈ ਸੀ। ਵਕੀਲ ਨੇ ਕਿਹਾ ਸੀ ਕਿ ਪੁਲਿਸ ਨੇ ਜਾਣਬੁੱਝ ਕੇ ਸੁਖਬੀਰ ਸਿੰਘ ਬਾਦਲ ਦੇ ਬਿਆਨ ਦਰਜ ਨਹੀਂ ਕੀਤੇ ਨੇ, ਇਸੇ ਵਜ੍ਹਾ ਕਰਕੇ ਮੁਲਜ਼ਮ narayansinghchaura ਨੂੰ ਜ਼ਮਾਨਤ ਮਿਲੀ। ਦੱਸਦੇ ਕਿ narayansinghchaura, ਜਿਸ ਨੇ ਕਿ ਸੁਖਬੀਰ ਸਿੰਘ ਬਾਦਲ ਤੇ ਜਾਨਲੇਵਾ ਹਮਲਾ ਕੀਤਾ ਸੀ, ਗੋਲੀ ਚਲਾਈ ਸੀ, ਹਾਲਾਂਕਿ ਗਨੀਮਤ ਰਹੀ ਸੀ ਕਿ ਉਹ ਗੋਲੀ ਉਹਨਾਂ ਨੂੰ ਨਹੀਂ ਵੱਜੀ ਸੀ, ਲੇਕਿਨ ਇਸ ਵਿਚਕਾਰ ਜੋ ਸਰਕਾਰ ਦੀ ਕਾਰਗੁਜ਼ਾਰੀ ਰਹੀ ਹੈ, ਕਾਰਵਾਈ ਰਹੀ ਹੈ, ਉਸ ਨੂੰ ਲੈ ਕੇ ਸਵਾਲ ਜ਼ਰੂਰ ਚੁੱਕੇ ਗਏ ਨੇ। ਸੋ ਅੱਜ ਬੜੀ ਅਹਿਮ ਸੁਣਵਾਈ ਹੋਣ ਜਾ ਰਹੀ ਹੈ। ਦੱਸਦੇ ਕਿ ਮੁਲਜ਼ਮ narayansinghchaura, ਜਿਸ ਨੂੰ ਕਿ ਜ਼ਮਾਨਤ ਮਿਲ ਗਈ, ਸੋ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਹੋਏ ਕਾਤਲਾਨਾ ਹਮਲੇ ਦੇ ਮਾਮਲੇ ਨੂੰ ਲੈ ਕੇ ਅੱਜ ਸੁਣਵਾਈ ਹੋਣੀ ਹੈ। ਸੋ ਜੋ ਤਸਵੀਰ ਤੁਸੀਂ ਇੱਕ ਪਾਸੇ ਦੇਖ ਰਹੇ ਹੋ ਉਸ ਵੇਲੇ ਹੈ ਜਦੋਂ ਕਿ ਉਹ ਧਾਰਮਿਕ ਸਜ਼ਾ ਭੁਗਤ ਰਹੇ ਸਨ, ਜਿਸ ਵੇਲੇ narayansinghchaura ਨੇ ਉਹਨਾਂ ਤੇ ਫਾਇਰ ਕੀਤਾ ਸੀ। ਪ੍ਰੀਤ ਮਹਿਤਾ ਸਾਡੇ ਨਾਲ ਜੁੜੇ ਨੇ। ਪ੍ਰੀਤ, ਜਿਸ ਤਰ੍ਹਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਤੇ ਜੋ ਜਾਨਲੇਵਾ ਹਮਲਾ ਹੋਇਆ ਸੀ, ਉਸ ਦੀਆਂ ਤਸਵੀਰਾਂ ਦੁਨੀਆ ਭਰ ਨੇ ਦੇਖੀਆਂ, ਲੇਕਿਨ ਇਸ ਮਾਮਲੇ ਦੇ ਵਿੱਚ ਪੁਲਿਸ ਪ੍ਰਸ਼ਾਸਨ, ਸਰਕਾਰ ਸਭ ਦੀ ਕਾਰਵਾਈ ਤੇ ਸਵਾਲ ਖੜੇ ਕੀਤੇ ਗਏ ਨੇ, ਜਿਸ ਨੂੰ ਲੈ ਕੇ ਹੀ ਕੋਰਟ ਦਾ ਰੁਖ ਕੀਤਾ ਗਿਆ ਉਹਨਾਂ ਵੱਲੋਂ।
ਜੀ ਬਿਲਕੁਲ, ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਦੀ ਪਟੀਸ਼ਨ ਹੈਗੀ ਹੈ, ਉਹਦੇ ਵਿੱਚ ਪਹਿਲਾਂ ਹੀ ਉਹਨਾਂ ਨੇ ਕਿਹਾ ਹੈਗਾ ਕਿ ਹਮਲਾ ਉਹਨਾਂ ਉੱਤੇ ਹੋਇਆ ਸੀ ਚਾਰ ਦਸੰਬਰ ਵਾਲੇ ਦਿਨ, ਲੇਕਿਨ ਇਸ ਪੂਰੇ ਮਾਮਲੇ 'ਚ ਜਿਨ੍ਹਾਂ ਉੱਤੇ ਹਮਲਾ ਹੋਇਆ, ਜੋ ਮੇਨ ਵਿਕਟਮ ਹੈਗੇ ਨੇ, ਉਹਨਾਂ ਤੋਂ ਹੀ ਕਦੇ ਬਿਆਨ ਨਹੀਂ ਦਰਜ ਕੀਤੇ ਗਏ। ਔਰ ਬੜੀ ਹੈਰਤ ਦੀ ਗੱਲ ਹੈ, ਐਫ ਆਈ ਆਰ ਦਰਜ ਕੀਤੀ ਗਈ ਔਰ ਫਿਰ ਇਹਦੇ ਜਿਹੜੇ ਆਰੋਪੀ ਸੀਗੇ narayansinghchaura ਔਰ ਜਿਹੜੇ ਦੂਸਰੇ ਧਰਮ ਸਿੰਘ, ਉਹਨਾਂ ਦੋਵਾਂ ਨੂੰ ਬੇਲ ਵੀ ਮਿਲੀ। ਜਦੋਂ ਬੇਲ ਵੀ ਮਿਲੀ ਸੀਗੀ ਤਾਂ ਉਦੋਂ ਜਦੋਂ narayansinghchaura ਨੂੰ ਬੇਲ ਮਿਲੀ ਸੀ, ਉਦੋਂ amritsar ਦੇ ਟ੍ਰਾਇਲ ਕੋਰਟ ਨੇ ਬੜਾ ਸਵਾਲ ਵੀ ਚੱਕੇ ਸੀ ਪੰਜਾਬ ਪੁਲਿਸ ਦੀ ਜਾਂਚ ਉੱਤੇ ਕਿ ਬੜੀ ਹੈਰਤ ਦੀ ਹੈਰਤ ਦੀ ਗੱਲ ਹੈ ਕਿ ਤੁਸੀਂ ਬੇਲ ਤੁਸੀਂ ਮਤਲਬ ਕਿ ਐਫ ਆਈ ਆਰ ਦਰਜ ਕੀਤੀ, ਲੇਕਿਨ ਜਿਹੜਾ ਮੇਨ ਵਿਕਟਮ ਹੈ ਉਹਦੇ ਬਿਆਨ ਤੱਕ ਨਹੀਂ ਦਰਜ ਕੀਤੇ। ਇਸ ਕਰਕੇ ਪੰਜਾਬ ਪੁਲਿਸ ਦੀ ਜਾਂਚ ਤੇ ਬੜੇ ਗੰਭੀਰ ਸਵਾਲ ਕੀਤੇ ਉਹ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ HighCourt ਪਟੀਸ਼ਨ ਪਾ ਕੇ ਕਿਹਾ ਕਿ ਪੰਜਾਬ ਪੁਲਿਸ ਇਸ ਪੂਰੇ ਮਾਮਲੇ ਦੀ ਨਿਸ਼ਪਕਸ਼ ਜਾਂਚ ਨਹੀਂ ਕਰ ਸਕਦੀ।
ਜੀ।
ਜਿਸ ਤਰੀਕੇ ਨਾਲ ਐਫ ਆਈ ਆਰ ਵੀ ਪੁਲਿਸ ਕਰਮੀ ਦੀ ਸ਼ਿਕਾਇਤ ਦਰਜ ਕੀਤੀ ਗਈ, ਜਦੋਂ ਕਿ ਉਹਨਾਂ ਦੀ ਸ਼ਿਕਾਇਤ ਦਰਜ ਹੋਣੀ ਚਾਹੀਦੀ ਸੀ, ਮੁੱਖ ਪੀੜਿਤ ਉਹ ਸੀਗੇ। ਇਸ ਕਰਕੇ ਇਸ ਪੂਰੇ ਮਾਮਲੇ ਦੀ ਜਾਂਚ ਨਿਸ਼ਪਕਸ਼ ਕਰਾਈ ਜਾਵੇ, ਸੀਬੀਆਈ ਜਾਂ ਐਨਆਈਏ ਤੋਂ ਕਰਾਈ ਜਾਵੇ। ਐਨਆਈਏ ਦੀ ਇਸ ਕਰਕੇ ਮੰਗ ਕੀਤੀ ਗਈ ਸੀ ਕਿ narayansinghchaura ਟੈਰਰ ਐਕਟੀਵਿਟੀਜ਼ ਤੇ ਵੱਖਵਾਦੀ ਸੰਗਠਨਾਂ ਨਾਲ, ਖਾਲਿਸਤਾਨੀ ਸੰਗਠਨਾਂ ਨਾਲ ਅਟੈਚਡ ਹੈ, ਇਸ ਕਰਕੇ ਪੂਰੇ ਮਾਮਲੇ ਦੀ ਐਨਆਈਏ ਜਾਂਚ ਕੀਤੀ ਜਾ ਸਕੇ। ਇਹਦੇ ਪਿੱਛੇ ਦੀ ਪੂਰੀ ਸਾਜ਼ਿਸ਼ ਕੀ ਸੀਗੀ, ਕਿਸ ਤਰੀਕੇ ਨਾਲ ਸਾਰਾ ਕੁਝ ਕੀਤਾ ਗਿਆ, ਕਿਹਦੇ ਇਸ਼ਾਰੇ ਤੇ ਕੀਤਾ ਗਿਆ, ਉਹ ਸਾਰੇ ਸਾਹਮਣੇ ਸਾਹਮਣੇ ਆ ਸਕੇ। ਇਹਦੇ ਵਿੱਚ HighCourt ਨੇ ਪੰਜਾਬ ਸਰਕਾਰ ਨੂੰ ਨੋਟਿਸ ਵੀ ਜਾਰੀ ਕਰਕੇ ਜਵਾਬ ਤਲਬੀ ਕੀਤੀ ਸੀ। ਹਾਲਾਂਕਿ ਪੰਜਾਬ ਸਰਕਾਰ ਆਪਣੇ ਪਾਸੋਂ ਕਈ ਦਲੀਲਾਂ ਦਿੱਤੀਆਂ ਕਿ ਅਸੀਂ ਉਹਨਾਂ ਨੂੰ ਬੁਲਾਉਂਦੇ ਰਹੇ ਪਰ ਉਹ ਨਹੀਂ ਆਏ। ਲੇਕਿਨ ਬੜੀ ਹੈਰਤ ਦੀ ਗੱਲ ਹੈ ਕਿ ਪਿਛਲੀ ਸੁਣਵਾਈ 'ਚ ਵੀ ਜਦੋਂ ਪੰਜਾਬ ਸਰਕਾਰ ਨੇ ਇਹ ਜਵਾਬ ਦਾਖਲ ਕੀਤਾ ਤੇ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਐਡਵੋਕੇਟ ਸੀਗੇ, ਸੀਨੀਅਰ ਐਡਵੋਕੇਟ ਆਰ ਐਸ ਚੀਮਾ, ਉਹਨਾਂ ਨੇ ਕਿਹਾ ਕਿ ਬੜੀ ਹੈਰਤ ਦੀ ਗੱਲ ਹੈ ਕਿ ਤੁਸੀਂ ਇਸ ਤਰੀਕੇ ਦੀ ਗੱਲਾਂ ਕਰ ਰਹੇ ਹੋ, ਲੇਕਿਨ ਕਦੇ ਬਿਆਨ ਦਰਜ ਕਰਨ ਵਾਸਤੇ ਤੁਸੀਂ ਪਹੁੰਚੇ ਤੱਕ ਨਹੀਂ ਹੈਗੇ, ਸਿਰਫ ਗੱਲਾਂ ਹੋ ਰਹੀਆਂ ਨੇ।
ਜੀ
ਅੱਜ ਇਸ ਪੂਰੇ ਮਾਮਲੇ ਤੇ ਬਹਿਸ ਹੋਣੀ ਹੈ, ਦੇਖੋ ਅੱਜ ਕੀ ਸੁਣਵਾਈ ਚ ਰਹਿੰਦਾ, ਦੁਪਹਿਰ ਤੱਕ ਇਸ ਕੇਸ ਦੀ ਸੁਣਵਾਈ ਹੋ ਸਕਦੀ ਹੈ ਜੀ।
ਬਿਲਕੁਲ, ਬੜਾ ਅਹਿਮ ਰਹੇਗਾ ਕਿ ਕੋਰਟ ਦਾ ਕਿੱਥੇ ਇਸ ਪੂਰੇ ਮਾਮਲੇ ਲੈ ਕੇ ਕੀ ਕੁਝ ਰੁਖ ਰਹਿੰਦਾ, ਕਿਉਂਕਿ ਜਿਸ ਤਰ੍ਹਾਂ ਕੋਰਟ ਨੇ ਹੈਰਾਨੀ ਵੀ ਪ੍ਰਗਟਾਈ ਹੈ ਇਸ ਤਰ੍ਹਾਂ ਦੇ ਨਾਲ ਇਸ ਮਾਮਲੇ ਦੇ ਵਿੱਚ ਜਿਹੜਾ ਮੁਲਜ਼ਮ ਨੂੰ ਜ਼ਮਾਨਤ ਮਿਲ ਗਈ, ਕਿਉਂਕਿ ਕੇਸ ਬੜਾ ਕਮਜ਼ੋਰ ਰੱਖਿਆ ਗਿਆ, ਇਹ ਜੋ ਸੁਖਬੀਰ ਸਿੰਘ ਬਾਦਲ ਦੇ ਵਕੀਲ ਨੇ ਵੀ ਪੱਖ ਰੱਖਿਆ। ਸੋ ਇਸ ਵਿਚਕਾਰ ਹੁਣ ਕੋਰਟ ਦਾ ਅੱਗੇ ਕੀ ਕੁਝ ਰੁਖ ਰਹਿੰਦਾ, ਵਾਕਈ ਬੜਾ ਅਹਿਮ ਹੋਏਗਾ ਇਸ ਪੂਰੇ ਕੇਸ ਨੂੰ ਲੈ ਕੇ।
ਦੇਖੋ, ਪਿਛਲੀ ਪਿਛਲੀ ਸੁਣਵਾਈ 'ਚ ਵੀ ਜਦੋਂ HighCourt 'ਤੇ ਪਟੀਸ਼ਨ ਪਈ ਸੀ ਤਾਂ HighCourt ਨੇ ਵੀ ਬੜੀ ਹੈਰਤ ਦੀ ਗੱਲ, ਹੈਰਾਨੀ ਜਤਾਈ ਸੀ ਕਿ ਕਿ ਬਿਆਨ ਤੱਕ ਦਰਜ ਨਹੀਂ ਹੋਏ। ਬੜਾ ਸੀਰੀਅਸ ਗੱਲ ਹੈ ਕਿ ਤੁਸੀਂ ਇੱਕ ਪੂਰੀ ਜਾਂਚ ਫਿਰ ਕਿਸ ਤਰੀਕੇ ਨਾਲ ਕੀਤੀ ਹੈ ਪੂਰੇ ਮਾਮਲੇ ਦੀ।
ਹੂੰ
ਔਰ ਜਾਂਚ ਤੇ ਐਸੇ ਕਰਕੇ ਸਵਾਲ ਖੜੇ ਹੁੰਦੇ ਨੇ ਕਿਉਂਕਿ ਪਟੀਸ਼ਨ ਔਰ ਸਿੰਪਲ ਜਿਹੀ ਗੱਲ ਹੈਗੀ ਹੈ ਕਿ ਜਿਹਦੇ ਉੱਤੇ ਹਮਲਾ ਹੋਇਆ, ਜੇ ਉਹਦੇ ਹੀ ਬਿਆਨ ਨਹੀਂ ਦਰਜ ਕੀਤੇ ਗਏ ਤਾਂ ਫਿਰ ਜਾਂਚ ਕਿਸ ਤਰੀਕੇ ਨਾਲ ਕੀਤੀ ਜਾ ਰਹੀ ਹੈ, ਕਿਉਂਕਿ ਉਹਨਾਂ ਨੇ ਮੇਨ ਆਪਣੀ ਸ਼ਿਕਾਇਤ ਦੇਣੀ ਹੈ।
ਜੀ
ਅਕਸਰ ਅਸੀਂ ਦੇਖਦੇ ਹਾਂ ਕਿ ਸਾਰੀ ਐਫ ਆਈ ਆਰਾਂ ਸ਼ਿਕਾਇਤ ਸ਼ਿਕਾਇਤ ਕਰਤਾ ਜਿਹੜਾ ਪੀੜਿਤ ਹੈ ਉਹਦੇ ਪਾਸੋਂ ਹੁੰਦੀਆਂ ਨੇ, ਲੇਕਿਨ ਇਸ ਪੂਰੇ ਮਾਮਲੇ 'ਚ ਜਿਹੜੇ ਪੁਲਿਸ ਵਾਲੇ ਹੈਗੇ ਉਹਨਾਂ ਦੇ ਪਾਸੋਂ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਔਰ ਘਟਨਾ ਦੇ ਚਾਰ ਪੰਜ ਘੰਟਿਆਂ ਬਾਅਦ ਕੀਤੀ ਜਾਂਦੀ ਹੈ। ਔਰ ਇਹ ਸਾਰੀ ਚੀਜ਼ਾਂ ਤੇ ਕਾਫੀ ਸਵਾਲ ਉੱਠੇ ਹੈਗੇ ਨੇ। ਹੁਣ HighCourt ਅੱਜ ਬਹਿਸ ਹੋਣੀ ਹੈ, ਪੰਜਾਬ ਸਰਕਾਰ ਆਪਣਾ ਜਵਾਬ ਦੇ ਚੁੱਕਿਆ ਹੈ, ਲੇਕਿਨ ਪੰਜਾਬ ਸਰਕਾਰ ਕਿਤੇ ਨਾ ਕਿਤੇ ਪੂਰੇ ਇਸ ਪੂਰੇ ਮਾਮਲੇ 'ਚ HighCourt ਵੀ ਬੈਕ ਫੁੱਟ ਤੇ ਨਜ਼ਰ ਆ ਰਿਹਾ। ਬਾਕੀ HighCourt ਅੱਜ ਕਿਸ ਤਰੀਕੇ ਨਾਲ ਦਲੀਲਾਂ ਬਹਿਸ ਹੁੰਦੀਆਂ ਨੇ ਤੇ ਫਿਰ ਅੱਗੇ ਕੀ ਡਾਇਰੈਕਸ਼ਨ ਹੁੰਦੀ ਹੈ, HighCourt ਜਾਂਚ ਨਿਸ਼ਪਕਸ਼ ਦਿੰਦਾ ਹੈ, ਹੁਣ ਇਹ ਅੱਜ ਦੁਪਹਿਰ ਤੱਕ ਪਤਾ ਚੱਲ ਜਾਏਗਾ।
ਜੀ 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 ਪ੍ਰੀਤ, ਸ਼ੁਕਰੀਆ ਫਿਲਹਾਲ ਦੀ ਇਸ ਜਾਣਕਾਰੀ ਲਈ। ਸੋ ਅੱਜ ਅਹਿਮ ਸੁਣਵਾਈ ਹੋਣੀ ਹੈ, ਇੰਤਜ਼ਾਰ ਰਹੇਗਾ ਜਦੋਂ ਕੋਰਟ ਵਿੱਚ ਸੁਣਵਾਈ ਹੋਏਗੀ, ਦੋਹਾਂ ਪੱਖਾਂ ਦੀਆਂ ਦਲੀਲਾਂ ਸੁਣਨ ਮਗਰੋਂ ਕੋਰਟ ਦਾ ਕੀ ਰੁਖ ਰਹਿੰਦਾ ਹੈ, ਦੇਖਣਾ ਬੜਾ ਅਹਿਮ ਰਹੇਗਾ।